ਪਿਛਲੇ ਸਾਲ ਇੱਕ ਦੈਨਿਕ ਪੰਜਾਬੀ ਜਾਗਰਣ ਦੇ ਵਿੱਚ ਇੱਕ ਖਬਰ ਲੱਗੀ ਸੀ ਕਿ ਮਕੌੜਾ ਪੱਤਣ ਆ, ਜਿੱਥੇ ਪੱਕਾ ਪੁਲ ਬਣਿਆ ਨੀਗਾ ਤੇ ਜਿਹੜਾ ਟੈਂਪਰੇਰੀ ਪਲਟੂਨ ਪੁਲ ਆ, ਉਹ ਬਾਰਿਸ਼ਾਂ ਕਰਕੇ ਚੱਕਿਆ ਗਿਆ ਤੇ ਜਿਹੜੀ ਕਿਸ਼ਤੀ ਆ ਉਹਦੇ ਵਿੱਚ ਛੇਕ ਆ ਤੇ ਉਹ ਕਮਜ਼ੋਰ ਆ, ਕੋਈ ਨਾ ਕੋਈ ਹਾਦਸਾ ਵਾਪਰ ਸਕਦਾ। ਉਹ ਸਾਡੇ ਮਨ ਨੂੰ ਉਹ ਗੱਲ ਬਹੁਤ ਲੱਗੀ। ਅਸੀਂ ਉਦੋਂ ਡੀਸੀ ਨਾਲ ਗੱਲ ਕੀਤੀ ਵੀ ਇੱਥੇ ਕੀ ਅਸੀਂ ਸੇਵਾ ਕਰ ਸਕਦੇ ਹਾਂ ਕਿਸ ਚੀਜ਼ ਦੀ। ਉਹਨਾਂ ਨੇ ਕਿਹਾ, ਬਾਬਾ ਜੀ, ਤੁਸੀਂ ਕਿਸ਼ਤੀ ਨਵੀਂ ਲੈ ਦਿਓ। ਅਸੀਂ ਉਹਨਾਂ ਨੂੰ ਪੁੱਛਿਆ ਵੀ ਕਿੰਨੇ ਪੈਸੇ? ਉਹਨਾਂ ਨੇ 8 ਲੱਖ ਰੁਪਏ ਦਾ ਅੰਦਾਜ਼ਾ ਦੱਸਿਆ। ਸੋ ਅਸੀਂ ਉਹ ਪੈਸੇ ਦੇ ਦਿੱਤੇ। ਫਿਰ ਪਿਛਲੇ ਸਾਲ ਪਲਟੂਨ ਪੁਲ ਦੁਬਾਰਾ ਫਿਰ ਉਹ ਕਿਸ਼ਤੀ ਆਈ ਨਹੀਂ ਸੀ ਅਜੇ ਤੇ ਵੱਜ ਗਿਆ। ਤੇ ਹੁਣ ਜਿਹੜਾ ਕੱਲ੍ਹ ਨੂੰ ਇਹਨਾਂ ਨੇ ਪਲਟੂਨ ਪੁਲ ਚੱਕ ਦੇਣਾ ਤੇ ਜਿਹੜੀ ਕਿਸ਼ਤੀ ਆ, ਇਹ ਇਹਨਾਂ ਲੋਕਾਂ ਦੀ ਸੇਵਾ ਕਰੂਗੀ। ਸੋ ਇਸੇ ਵਾਸਤੇ ਅੱਜ ਸਾਨੂੰ ਪਤਾ ਲੱਗਾ ਵੀ ਕੱਲ੍ਹ ਨੂੰ ਪਲਟੂਨ ਪੁਲ ਚੱਕਿਆ ਜਾਣਾ ਤੇ ਅਸੀਂ ਕਿਸ਼ਤੀ ਆ ਗਈ। ਉਹ ਵੀ ਅਸੀਂ ਜਿਹੜੀ ਹੈਗੀ ਐਸਡੀਐਮ ਸਾਹਿਬ ਨੇ ਸਾਨੂੰ ਦੱਸ ਵੀ ਦਿੱਤਾ। ਅਸੀਂ ਕਹਿੰਦੇ ਕਿ ਜਿਹੜਾ ਇਹਦਾ ਦੋ ਨੋਟੀਫਿਕੇਸ਼ਨ ਜਿਹੜੇ ਹੈਗੇ ਹੋ ਗਏ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਹੈਗਾ, ਆਉਣ ਵਾਲੇ ਸਾਲ ਦੇ ਵਿੱਚ ਤਕਰੀਬਨ ਜਿਹੜਾ ਹੈਗਾ ਪੁਲ ਜਿਹੜਾ ਉਹ ਬਣ ਕੇ ਤਿਆਰ ਹੋ ਜਾਊਗਾ, ਕਿਉਂਕਿ ਨਵਾਂ ਪੁਲ ਜਿਹੜਾ ਹੈਗਾ ਇਹਨਾਂ ਨੂੰ ਪੱਕਾ ਬਣ ਜਾਊਗਾ, ਫਿਰ ਇਹਦੇ ਪਲਟੂਨ ਪੁਲ ਤੋਂ ਵੀ ਇਹਨਾਂ ਦਾ ਖਹਿੜਾ ਛੁੱਟ ਜਾਊਗਾ, ਕਿਸ਼ਤੀ ਤੋਂ ਵੀ ਖਹਿੜਾ ਛੁੱਟ ਜਾਊਗਾ ਆਰਾਮ ਦੇ ਨਾਲ, ਜਿੱਦਾਂ ਆਮ ਨਾਗਰਿਕ ਦੂਸਰੇ ਸ਼ਹਿਰਾਂ ਦੇ ਆਉਂਦੇ, ਇਹ ਅੱਠ ਪਿੰਡ ਵੀ ਇਹ ਵੀ ਸੌਖੀ ਹੋਏਗਾ।
ਤੁਸੀਂ ਦੇਸ਼ ਦੇ ਅਪਰ ਹਾਊਸ ਦੇ ਮੈਂਬਰ ਹੋ, ਤੁਸੀਂ ਇੱਥੇ ਇਹਦੀ ਆਵਾਜ਼ ਚੁੱਕੋਗੇ ਕਿ ਬੜੇ ਚਿਰਾਂ ਤੋਂ ਲੋਕਾਂ ਦੀ
ਨਹੀਂ, ਉਹ ਤਾਂ ਹੁਣ ਪੂਰਾ ਹੀ ਹੋ ਗਿਆ, ਸਮੱਸਿਆ ਜਿਹੜੀ ਹੈਗੀ ਹੈ ਸੋਲਵ ਹੋ ਗਈ ਹੈ। ਜੇ ਹੋਰ ਵੀ ਕੋਈ ਗੱਲ ਹੋਵੇ ਤਾਂ ਸਾਨੂੰ ਦੱਸੋ, ਜਦੋਂ ਮਰਜ਼ੀ ਸਾਡੇ ਨਾਲ ਸੰਪਰਕ ਹੈ। ਅਸੀਂ ਤੁਹਾਡੇ ਆਵਾਜ਼ ਜੋ ਤੁਸੀਂ ਧਰਤੀ ਵਾਲੀ, ਅਸੀਂ ਉੱਥੇ ਬੋਲਣ ਵਾਸਤੇ ਹੀ ਆ ਬੈਠੇ, ਜਿੰਨਾ ਸਾਨੂੰ ਸਮਾਂ ਮਿਲੂਗਾ ਅਸੀਂ ਜ਼ਰੂਰ ਬੋਲਾਂਗੇ।
ਲੈਂਡ ਐਕੁਜੀਸ਼ਨ ਜਿਹੜਾ ਐਕਟ 2013, ਉਹਦੇ ਅਧੀਨ ਜਿਹੜੇ ਦੋ ਨੋਟੀਫਿਕੇਸ਼ਨ ਨੇ, ਸੈਕਸ਼ਨ 11, ਸੈਕਸ਼ਨ 19, ਉਹ ਦੋਨੇ ਜਿਹੜੇ ਨੇ ਸਾਡੇ ਵੱਲੋਂ ਕਰਕੇ ਡਿਪਾਰਟਮੈਂਟ ਨੂੰ ਭੇਜ ਦਿੱਤੇ ਗਏ ਨੇ। ਹੋਪਫੁਲੀ ਮਹੀਨੇ ਦੇ ਵਿੱਚ ਵਿੱਚ ਉਹ ਅਪਰੂਵ ਹੋ ਜਾਣੇ ਚਾਹੀਦੇ ਆ ਤੇ ਆਉਣ ਵਾਲੇ 2 ਕੁ ਮਹੀਨਿਆਂ ਦੇ ਵਿੱਚ ਅਵਾਰਡ ਕਰਕੇ ਤੇ ਸਾਰਾ ਕੁਝ ਠੀਕ ਰਹਿੰਦਾ ਇਹਦੇ, ਕਿਉਂਕਿ ਫੰਡਸ ਪਹਿਲਾਂ ਹੀ ਸੈਂਕਸ਼ਨ ਨੇ ਅਰਾਊਂਡ 100 ਮਤਲਬ ਕਰੋੜ ਰੁਪਇਆ, ਤੇ ਆਫਟਰ ਰੇਨੀ ਸੀਜ਼ਨ ਇਹਦਾ ਕੰਮ ਸ਼ੁਰੂ ਹੋ ਜਾਣਾ ਚਾਹੀਦਾ।
ਕਦੋਂ ਪੁਲ ਚੱਕਿਆ ਜਾਣਾ ਜੀ ਇਹ?
ਪੁਲ ਤਾਂ ਚੱਕਿਆ ਜਾਣਾ ਸੀ 2 ਦਿਨ ਪਹਿਲੋਂ ਤੇ ਕੱਲ੍ਹ ਤੋਂ ਜਿਹੜਾ ਇਹ ਪੁਲ ਜਿਹੜਾ ਇਹ ਰਿਮੂਵ ਕਰਨਾ ਸ਼ੁਰੂ ਕਰ ਦੇਣਾ।
ਠੀਕ।